ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਤੋਂ ਦਾਸ ਆਪ ਜੀ ਦੇ ਨਾਲ ਵਰਤ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ ਹੈ, ਜਿਸ ਦੇ ਵਿੱਚ ਕੱਲ੍ਹ ਤੋਂ ਅਸੀਂ ਸਭ ਤੋਂ ਪਹਿਲਾਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅੰਨ ਦਾ ਤਿਆਗ ਕਰਨ ਬਾਰੇ ਗੁਰਬਾਣੀ ਦਾ ਕੀ ਫਰਮਾਨ ਹੈ। ਅੱਜ ਜੋ ਪਹਿਲਾ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਅੰਨ ਤੇ ਰਹਿਤਾ ਦੁੱਖ ਦੇਹੀ ਸਹਿਤਾ, ਹੁਕਮ ਨ ਬੂਝੈ ਵਿਆਪਿਆ ਮਮਤਾ। ਅੰਨ ਤੇ ਰਹਿਤਾ, ਅੰਨ ਤੋਂ ਪਰਹੇਜ਼ ਕਰਦਾ, ਅੰਨ ਦਾ ਤਿਆਗ ਕਰਦਾ, ਅੰਨ ਖਾਣਾ ਛੱਡ ਦਿੰਦਾ। ਪ੍ਰਾਪਤੀ ਕੀ ਹੈ? ਦੁੱਖ ਦੇਹੀ ਸਹਿਤਾ, ਸਰੀਰ ਦੇ ਉੱਤੇ ਦੁੱਖ ਸਹਿੰਦਾ, ਤਕਲੀਫ ਸਹਿੰਦਾ। ਇਹ ਕੌਣ ਲੋਕ ਨੇ ਜਿਹੜੇ ਅੰਨ ਦਾ ਤਿਆਗ ਕਰਦੇ ਨੇ, ਆਪਣੇ ਸਰੀਰ ਨੂੰ ਕਸ਼ਟ ਦੇਣਾ ਸਮਝਦੇ ਨੇ ਵੀ ਇਹ ਧਰਮ ਹੈ। ਹੁਕਮ ਨਾ ਬੂਝੈ, ਜਿਨ੍ਹਾਂ ਨੇ ਅਕਾਲ ਪੁਰਖ ਦੇ ਬਣਾਏ ਅਟਲ ਨੇਮਾਂ ਨੂੰ ਨਹੀਂ ਸਮਝਿਆ। ਉਹਨੇ ਕੀ ਸਿਸਟਮ ਬਣਾਇਆ, ਕੀ ਖੇਲ ਬਣਾਇਆ, ਕਿਵੇਂ ਸੰਸਾਰ ਦੀ ਸ੍ਰਿਸ਼ਟੀ ਚੱਲਣ ਦਾ ਉਹਨੇ ਸਾਰਾ ਰਚਨਾ ਰਚੀ ਹੈ, ਉਹਨੂੰ ਸਮਝਦਾ ਨਹੀਂ। ਹੁਕਮ ਨਾ ਬੂਝੈ। ਕਿਉਂ? ਵਿਆਪਿਆ ਮਮਤਾ, ਮਮਤਾ ਵਿੱਚ ਫਸਿਆ ਹੋਇਆ। ਮਮਤਾ ਕਾਹਦੀ ਹੈ? ਮਾਇਆ ਦੀ ਮਮਤਾ ਹੈ। ਇਹ ਬਹੁਤ ਵਾਰੀ ਵਿਚਾਰ ਹੋ ਚੁੱਕੀ ਹੈ ਕਿ ਉਸ ਅਕਾਲ ਪੁਰਖ ਨੂੰ ਛੱਡ ਕੇ ਬਾਕੀ ਸਭ ਮਾਇਆ, ਔਰ ਸਿੱਖ ਨੇ ਇਸ ਮਾਇਆ ਦੇ ਵਿੱਚ ਰਹਿ ਕੇ ਨਿਰਲੇਪ ਰਹਿਣਾ। ਉਹਦਾ ਇਹ ਤਰੀਕਾ ਨਹੀਂ ਹੈ ਕਿ ਅੰਨ ਛੱਡ ਕੇ ਬਹਿ ਜਾ ਤੂੰ। ਉਹਦੇ ਨਾਲ ਸਿਵਾਏ ਇਸ ਦੇ ਕਿ ਤੂੰ ਸਰੀਰ ਨੂੰ ਕਸ਼ਟ ਦੇਂਗਾ, ਹੋਰ ਤੇ ਕੁਝ ਵੀ ਪ੍ਰਾਪਤੀ ਨਹੀਂ ਹੈ। ਫੈਸਲਾ ਗੁਰਬਾਣੀ ਦਾ ਹੈ। ਆਪਾਂ ਕੱਲ੍ਹ ਵੀ ਦੋ ਪ੍ਰਮਾਣ ਵਿਚਾਰੇ ਨੇ। ਇਹੀ ਗੱਲ ਉੱਭਰ ਕੇ ਬਾਰ-ਬਾਰ ਸਾਹਮਣੇ ਆ ਰਹੀ ਹੈ ਕਿ ਸਿਵਾਏ ਸਰੀਰ ਨੂੰ ਕਸ਼ਟ ਦੇਣ ਦੇ ਕੁਝ ਹੋਰ ਕੁਝ ਪ੍ਰਾਪਤੀ ਨਹੀਂ। ਜੇ ਕੋਈ ਸਮਝੇ ਕੋਈ ਮੈਂ ਅਧਿਆਤਮਿਕ ਪ੍ਰਾਪਤੀ ਕਰ ਲਈ ਹੈ, ਕੋਈ ਪਰਮੇਸ਼ਰ ਨੂੰ ਪ੍ਰਸੰਨ ਕਰ ਲਿਆ, ਇਹ ਭਾਗ ਅਸੀਂ ਸਾਰੇ ਅੱਗੇ ਵਿਚਾਰਾਂਗੇ। ਅੱਜ ਅੱਜ ਦਾ ਦੂਸਰਾ ਪ੍ਰਮਾਣ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਔਰ ਆਪ ਜੀ ਦਾ ਧਿਆਨ ਦਿਵਾਵਾਂ, ਕੱਲ੍ਹ ਜਿਹੜੇ ਦੋ ਪ੍ਰਮਾਣ ਵਿਚਾਰੇ ਸੀ ਉਹ ਵੀ ਦੋਨੋਂ ਗੁਰੂ ਨਾਨਕ ਸਾਹਿਬ ਜੀ ਦੇ ਹੀ ਉਚਾਰਨ ਕੀਤੇ ਹੋਏ ਸੀ। ਅੱਜ ਦੇ ਇਸ ਪ੍ਰਮਾਣ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਹਠ ਨਿਗ੍ਰਹਿ ਕਰ ਕਾਇਆ ਛੀਜੈ, ਵਰਤ ਤਪਨ ਕਰ ਮਨ ਨਹੀਂ ਭੀਜੈ, RAM ਨਾਮ ਸਰ ਅਵਰ ਨ ਪੂਜੈ।
ਹਠ, ਜਿੰਨੇ ਵੀ ਕਰਮ ਅਸੀਂ ਹਠ ਕਰਕੇ ਕਰਦੇ ਹਾਂ, ਜ਼ਬਰਦਸਤੀ, ਸੁਭਾਵਕ ਨਹੀਂ, ਉਹਨਾਂ ਦੇ ਬਾਰੇ ਬਾਰ-ਬਾਰ ਗੁਰਬਾਣੀ ਨੇ ਉਹਨਾਂ ਨੂੰ ਰੱਦ ਕੀਤਾ। ਆਪਾਂ ਅਲੱਗ ਵਿਸ਼ਾ ਇੱਕ ਹਠ ਕਰਮ ਦਾ ਜਿਹੜਾ ਹੈ ਉਹ ਵਿਚਾਰਾਂਗੇ ਅੱਗੋਂ ਆ ਕੇ, ਉਹਦੇ ਵਿੱਚ ਬਹੁਤ ਚੰਗੀ ਤਰ੍ਹਾਂ ਸਮਝ ਲੱਗ ਜਾਏਗੀ। ਤੇ ਦੂਜਾ ਨਿਗ੍ਰਹਿ, ਇਹਨੂੰ ਵੀ ਸਤਿਗੁਰੂ ਨੇ ਹਠ ਕਰਮਾਂ 'ਚ ਗਿਣਿਆ। ਮਨ ਦੇ ਫੁਰਨਿਆਂ ਨੂੰ ਬਦੋ-ਬਦੀ ਰੋਕਣ ਦੀ ਕੋਸ਼ਿਸ਼ ਕਰਨੀ। ਬਦੋ-ਬਦੀ ਮਤਲਬ ਇੱਕ ਤਾਂ ਹੈ ਕਿ ਮਨ ਨੂੰ ਸਮਝਾਉਣਾ, ਦੂਸਰਾ ਹੈ ਸਰੀਰ ਨੂੰ ਕਈ ਤਰ੍ਹਾਂ ਦੇ ਕਸ਼ਟ ਦੇ ਦੇ ਕੇ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਨੀ। ਸਤਿਗੁਰੂ ਬਖਸ਼ਿਸ਼ ਕਰਦੇ ਨੇ ਕਿ ਇਹਦੇ ਨਾਲ ਸਵਾਏ ਇਸ ਦੇ ਕਿ ਆਪਣੇ ਸਰੀਰ ਨੂੰ ਕਮਜ਼ੋਰ ਕਰ ਲਏਗਾ, ਸਰੀਰ ਨੂੰ ਤਕਲੀਫ ਦੇਵੇਗਾ, ਹੋਰ ਕੁਝ ਪ੍ਰਾਪਤੀ ਨਹੀਂ। ਕਰ ਕਾਇਆ ਛੀਜੈ, ਇਹਦੇ ਨਾਲ ਕਾਇਆ ਛਿਜਦੀ ਹੈ, ਕਮਜ਼ੋਰ ਹੁੰਦੀ ਹੈ। ਜਿਨ੍ਹਾਂ ਨੂੰ ਤੂੰ ਧਰਮ ਸਮਝ ਰਿਹਾ ਨਾ, ਵਰਤ, ਤਪਨ, ਵਰਤ ਰੱਖਣੇ, ਭੁੱਖੇ ਰਹਿਣਾ, ਤਪਨ ਸਰੀਰ ਨੂੰ ਤਪਾਉਣਾ, ਸਰੀਰ ਨੂੰ ਕਸ਼ਟ ਦੇਣੇ। ਹੁਣ ਦੇਖੋ ਇਹਨੂੰ ਕਿੰਨਾ ਧਰਮ ਸਮਝਿਆ ਜਾ ਰਿਹਾ ਹੈ। ਆਹ ਅੱਜ ਬੜਾ ਸਾਹਮਣੇ ਉਜਾਗਰ ਕੀਤਾ ਜਾ ਰਿਹਾ ਜੀ, ਇਹ ਕਿੱਡੀ ਵੱਡੀ ਤਪੱਸਿਆ ਹੈ, ਸਰੀਰੋਂ ਨੰਗੇ ਰਹਿਣਾ, ਨਾਂਗੇ ਸਾਧੂ, ਉਹ ਦੇਖੋ ਜੀ ਸਿਰਫ ਵਿਭੂਤੀ ਮਲ ਕੇ ਰਹਿੰਦੇ ਨੇ। ਇਹਨਾਂ ਕਰਮਾਂ ਨੂੰ ਗੁਰਬਾਣੀ ਨੇ ਕੋਈ ਪਰ ਵਡਿਆਈ ਨਹੀਂ ਦਿੱਤੀ, ਗੁਰਬਾਣੀ ਨੇ ਇਹਨਾਂ ਨੂੰ ਰੱਦ ਕੀਤਾ ਔਰ ਸਮਝਾਤਾ, ਵਰਤ ਤਪਨ ਕਰ ਮਨ ਨਹੀਂ ਭੀਜੈ। ਅਸਲ ਦੇ ਵਿੱਚ ਤੇ ਮਨ ਨੂੰ ਭਿਉਣਾ ਹੈ, ਮਨ ਨੂੰ ਅਕਾਲ ਪੁਰਖ ਦੇ ਅਟਲ ਨਿਯਮਾਂ 'ਚ ਲਿਆਉਣਾ ਹੈ, ਇਹਨੂੰ ਸਮਝਾਉਣਾ ਹੈ। ਔਰ ਤੂੰ ਕਰਨ ਲੱਗ ਪਿਆ ਕੰਮ ਇਹ ਹਠ ਨਿਗ੍ਰਹਿ, ਵਰਤ, ਤਪਨ, ਇਹਨਾਂ ਕਰਮਾਂ ਦੇ ਵਿੱਚ ਫਸ ਗਿਆ। ਸਮਝਾਉਣਾ ਸੀ ਮਨ ਨੂੰ, ਇਹਨਾਂ ਦੇ ਨਾਲ ਮਨ ਨਹੀਂ ਭਿੱਜ ਜਾਂਦਾ, ਮਨ ਨਹੀਂ ਪ੍ਰਭਾਵਿਤ ਹੋ ਜਾਂਦਾ, ਮਨ ਦੇ ਵਿੱਚੋਂ ਵਿਕਾਰਾਂ ਦਾ ਨਾਸ ਨਹੀਂ ਹੋ ਜਾਂਦਾ, ਮਨ ਦੇ ਵਿੱਚ ਫੁਰਨੇ ਆਉਣੇ ਬੰਦ ਨਹੀਂ ਹੋ ਜਾਂਦੇ। ਅਸਲ 'ਚ ਕਰਨ ਵਾਲਾ ਕੰਮ ਜਿਹੜਾ ਸੀ ਉਹ ਤੂੰ ਕੀਤਾ ਨਹੀਂ। ਰਾਮ ਨਾਮ ਸਰ ਅਵਰ ਨਾ ਪੂਜੈ, ਉਸ ਅਕਾਲ ਪੁਰਖ ਦੇ ਨਾਮ ਦੇ ਵਿੱਚ ਆਪਣੇ ਮਨ ਨੂੰ ਰੰਗਣਾ ਸੀ। ਇਹ ਸਾਰੀਆਂ ਚੀਜ਼ਾਂ ਉਹਦਾ ਮੁਕਾਬਲਾ ਨਹੀਂ ਕਰ ਸਕਦੀਆਂ। ਅਸਲ 'ਚ ਕਰਨ ਵਾਲਾ ਕੰਮ ਅਕਾਲ ਪੁਰਖ 'ਤੇ ਪੂਰਨ ਭਰੋਸਾ ਲੈ ਆਉਣਾ, ਪੂਰਨ ਵਿਸ਼ਵਾਸ ਲੈ ਆਉਣਾ, ਉਹਦੇ ਹੁਕਮ ਦੇ ਵਿੱਚ, ਉਹਦੇ ਅਟਲ ਨੇਮਾਂ 'ਚ ਜੀਵਨ ਦਾ ਰੰਗੇ ਜਾਣਾ, ਇਹ ਹੈ ਜਿਹੜਾ ਕਰਮ ਕਰਨ ਵਾਲਾ। ਔਰ ਜਿਹੜੇ ਤੂੰ ਕਰਮ ਕਰ ਰਿਹਾ ਉਹਦਾ ਮੁਕਾਬਲਾ ਨਹੀਂ ਕਰ ਸਕਦੇ, ਉਹਦੇ ਨੇੜੇ ਤੇੜੇ ਵੀ ਨਹੀਂ ਪੁੱਜਦੇ। ਬੜੀ ਗੱਲ ਸਪਸ਼ਟ ਹੈ ਕਿ ਭਾਵ ਇਹ ਕਰਮ ਜਿਹੜੇ ਕਰ ਰਹੇ ਹਾਂ ਅਜਾਈਂ ਕਰ ਰਹੇ ਹਾਂ, ਵਿਅਰਥ ਕਰ ਰਹੇ ਹਾਂ, ਜਿਨ੍ਹਾਂ ਤੋਂ ਕੋਈ ਲਾਭ ਨਹੀਂ ਪਹੁੰਚਣਾ।
ਫਿਰ ਵੀ ਕਰੀ ਜਾ ਰਹੇ ਹਾਂ। ਅੱਜ ਸਮਾਜ ਦੇ ਵਿੱਚ ਇਹਦਾ ਹੀ ਬਹੁਤ ਬਹੁਤ ਬੋਲਬਾਲਾ ਹੈ। ਆ ਪਿਛਲੇ ਕੁਝ ਦਿਨਾਂ ਤੋਂ ਤਾਂ ਭਾਰਤ ਦੇਸ਼ ਨੂੰ ਇਸੇ ਦਾ ਤਾਪ ਚੜ੍ਹਿਆ ਹੋਇਆ। ਮੈਂ ਨਹੀਂ ਕਹਾਂਗਾ ਇਹਦੇ ਰੰਗ 'ਚ ਰੰਗਿਆ ਹੋਇਆ, ਇਹਦਾ ਤਾਪ ਚੜ੍ਹਿਆ ਹੋਇਆ। ਤਾਪ ਚੜ੍ਹਦਾ ਉਹ ਵੀ ਸਰੀਰ ਨੂੰ ਗਰਮ ਕਰਦਾ, ਡਿਫਰੈਂਟ ਹੁੰਦਾ। ਲੇਕਿਨ ਅਲਟੀਮੇਟ ਉਹਦਾ ਰਿਜ਼ਲਟ ਜਿਹੜਾ ਉਹ ਸਰੀਰ ਨੂੰ ਨੁਕਸਾਨਦੇਹ ਹੁੰਦਾ, ਵੀ ਸਮਾਜ ਵਾਸਤੇ ਨੁਕਸਾਨਦੇਹ ਹੈ। ਇਹਦੇ ਨਾਲ ਸਮਾਜ ਦਾ ਕੋਈ ਭਲਾ ਨਹੀਂ ਹੋ ਰਿਹਾ, ਸਮਾਜ ਕੁਰਾਹੇ ਪੈ ਰਿਹਾ, ਗਲਤ ਰਸਤੇ ਪੈ ਰਿਹਾ, ਇਹਨੂੰ ਧਰਮ ਸਮਝ ਰਿਹਾ। ਇਹਦੇ ਬਾਰੇ, ਕੁੰਭ ਦੇ ਬਾਰੇ ਅਲੱਗ ਮੈਂ ਇੱਕ ਵੀਡੀਓ ਬਣਾ ਕੇ ਕੁਝ ਦਿਨਾਂ ਤੱਕ ਆਪ ਜੀ ਨਾਲ ਸਾਂਝੀ ਕਰਾਂਗਾ। ਕੁਝ ਦਿਨਾਂ ਬਾਅਦ ਕੀ, ਮੇਰੇ ਖਿਆਲ ਕੱਲ੍ਹ ਤੱਕ ਸਾਂਝੀ ਕਰ ਦਿਆਂਗਾ, ਉੱਥੇ ਬਹੁਤ ਵਿਸਥਾਰ ਦੇ ਵਿੱਚ ਗੱਲ ਹੋ ਜਾਏਗੀ। ਲੇਕਿਨ ਅੱਜ ਅਸੀਂ ਇਹ ਸਮਝ ਲਈਏ। ਆਪ ਜੀ ਕਹੋਗੇ ਕਿ ਗੱਲ ਮੈਂ ਕਰ ਰਿਹਾ ਵਰਤ ਦੀ ਤੇ ਉਹਦੇ ਵਿੱਚ ਇਹ ਕਿਵੇਂ ਆ ਗਿਆ? ਇਹ ਹੱਠ ਤੇ ਨਿਗ੍ਰਹਿ ਜਿਹੜੇ ਆ ਗਏ ਨਾ, ਔਰ ਜਿਹੜਾ ਤਪਨ ਆ ਗਿਆ ਵਿੱਚ ਅੱਜ ਦੇ ਪ੍ਰਮਾਣ ਦੇ ਵਿੱਚ, ਉਹਨੇ ਮੈਨੂੰ ਇੱਧਰ ਗੱਲ ਮੋੜਨ ਲਈ ਮਜਬੂਰ ਕਰ ਦਿੱਤਾ, ਸੰਕੇਤ ਕਰਨ ਲਈ ਮਜਬੂਰ ਕਰ ਦਿੱਤਾ, ਤਾਂ ਕਿ ਅਸੀਂ ਇਸ ਗੱਲ ਨੂੰ ਵੀ ਚੰਗੀ ਤਰ੍ਹਾਂ ਸਮਝ ਸਕੀਏ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।